ਅੱਜ ਆਪਾਂ ਗਏ ਚਾਹ ਵਾਲੀ ਕੁੜੀ ਕੋਲ। ਇਹ ਭੈਣ ਇੰਟਰਨੈਟ ਤੇ ਕਾਫੀ ਜ਼ਿਆਦਾ ਵਾਇਰਲ ਆ, ਤੁਹਾਨੂੰ ਸਭ ਨੇ ਇਹਨਾਂ ਦੀ ਵੀਡੀਓ ਦੇਖੀ ਹੋਣੀ। ਤੇ ਅਸੀਂ ਵੀ ਇੱਥੇ ਰੁਕੇ ਸੀ, ਸੋਚਿਆ ਚਾਹ ਤੇ ਖਾਣਾ ਪੀਣਾ ਅਸੀਂ ਇੱਥੇ ਹੀ ਕਰ ਲਈਏ। ਤੇ ਇਸ ਭੈਣ ਨੂੰ ਇੰਨੀ ਛੋਟੀ ਉਮਰ 'ਚ ਇਦਾਂ ਮਿਹਨਤ ਕਰਦੇ ਦੇਖ ਕੇ ਬਹੁਤ ਵਧੀਆ ਲੱਗ ਰਿਹਾ ਸੀ। ਇਹਨਾਂ ਦੇ ਨਾਲ ਪਿੱਛੇ ਜਿਹੇ ਇੱਕ ਕੰਟਰੋਵਰਸੀ ਵੀ ਹੋਈ ਸੀ, ਪਰ ਆਪਣੇ ਪੰਜਾਬੀਆਂ ਦਾ ਜਿਹੜਾ ਜ਼ਮੀਰ ਆ ਇੰਨਾ ਕੁ ਜ਼ਿਆਦਾ ਮਰ ਚੁੱਕਿਆ। ਇਸ ਕੁੜੀ ਦੀ ਆਈਡੀ ਤੇ ਜਾ ਕੇ ਕਮੈਂਟ ਵਿੱਚ ਇੰਨੀਆਂ ਕੁ ਜ਼ਿਆਦਾ ਗਾਲਾਂ ਕੱਢਦੇ ਨੇ ਵੀ ਪੁੱਛੋ ਨਾ। ਚਲੋ ਆਪਾਂ ਮੰਨਦੇ ਹਾਂ ਵੀ ਇਹਨਾਂ ਦੇ ਘਰ ਵਿੱਚ ਆਪਸੀ ਜਿਹੜੇ ਸੰਬੰਧ ਨੇ ਠੀਕ ਨਹੀਂ ਚੱਲ ਰਹੇ ਸੀ ਇਹਨਾਂ ਦੇ ਡੈਡੀ ਨਾਲ, ਤੇ ਇਹਨਾਂ ਨੇ ਵੀਡੀਓ ਵਿੱਚ ਕੁਝ ਇੱਕ ਅੱਧੀ ਗੱਲ ਇਹੋ ਜਿਹੀ ਬੋਲਤੀ ਜਿਹੜੀ ਨਹੀਂ ਬੋਲਣੀ ਚਾਹੀਦੀ ਸੀ। ਪਰ ਆਪਣੀ ਪੰਜਾਬੀ ਕੌਮ ਦੀ ਇੰਨੀ ਕੁ ਜ਼ਿਆਦਾ ਜ਼ਮੀਰ ਮਰ ਚੁੱਕਿਆ ਵੀ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਵੀ ਅਸੀਂ ਇੱਕ ਛੋਟੀ ਜਿਹੀ ਕੁੜੀ ਨੂੰ ਗਾਲਾਂ ਕੱਢ ਰਹੇ ਹਾਂ। ਸ਼ਾਇਦ ਇਹਨਾਂ ਨੂੰ ਸਮਝਾਉਣ ਦਾ ਤਰੀਕਾ ਕੁਝ ਹੋਰ ਵੀ ਹੋ ਸਕਦਾ ਸੀ, ਪਰ ਆਪਣੇ ਪੰਜਾਬੀਆਂ ਨੇ ਗਾਲਾਂ ਦਾ ਹੀ ਰਾਹ ਚੁਣਿਆ। ਇਹ ਸਭ ਚੀਜ਼ਾਂ ਦੇਖ ਕੇ ਮੈਨੂੰ ਬਹੁਤ ਜ਼ਿਆਦਾ ਦੁੱਖ ਹੋਇਆ। ਮੈਨੂੰ ਪਤਾ ਜਿਹੜੇ ਲੋਕ ਇਹ ਵੀਡੀਓ ਦੇਖਣਗੇ ਉਹਨਾਂ ਨੇ ਕਮੈਂਟ ਵਿੱਚ ਫੇਰ ਗਾਲਾਂ ਕੱਢਣੀਆਂ ਨੇ, ਉਹਨਾਂ ਨੂੰ ਸਮਝ ਹੀ ਨਹੀਂ ਲੱਗਣੀ ਵੀ ਅਸਲ 'ਚ ਗੱਲ ਮੈਂ ਕਹਿ ਕੀ ਰਿਹਾ। ਸੋ ਆਪਣੀ ਜਿਹੜੀ ਪੰਜਾਬੀ ਕੌਮ ਆ, ਇਹ ਧੀਆਂ ਭੈਣਾਂ ਦੀ ਇੱਜ਼ਤ ਬਚਾਉਣ ਵਾਲੀ ਹੈ, ਨਾ ਕਿ ਕਿਸੇ ਕੁੜੀ ਦੇ ਕਮੈਂਟਾਂ 'ਚ ਜਾ ਕੇ ਗਾਲਾਂ ਕੱਢਣ ਵਾਲੀ। ਇਹ ਭੈਣ ਤਾਂ ਹੋਰਾਂ ਕੁੜੀਆਂ ਵਾਂਗੂ ਇੰਸਟਾਗ੍ਰਾਮ ਤੇ ਗੰਦ ਵੀ ਨਹੀਂ ਪਾ ਰਹੀ, ਮਿਹਨਤ ਕਰ।